ਇੱਕ ਪਾਸੇ ਜਿੱਥੇ ਪੰਜਾਬ ਸਰਕਾਰ ਵਿਕਾਸ ਕਾਰਜਾਂ ਦੇ ਵੱਡੇ ਵੱਡੇ ਦਾਅਵੇ ਕਰ ਰਹੀ ਹੈ, ਤੇ ਉੱਥੇ ਪੰਜਾਬ ਸਰਕਾਰ ਇਹ ਕਹਿ ਰਹੀ ਹੈ ਕਿ ਪੰਜਾਬ ਦਾ ਸਰਬਪੱਖੀ ਵਿਕਾਸ ਹੋ ਰਿਹਾ ਹੈ। ਬੇਸ਼ੱਕ ਪੰਜਾਬ ਦਾ ਸਰਬਪੱਖੀ ਵਿਕਾਸ ਹੋ ਰਿਹਾ ਹੈ, ਪਰ ਉਸ ਦੇ ਨਾਲ ਨਾਲ ਜਿਹੜਾ ਭ੍ਰਿਸ਼ਟਾਚਾਰ ਦਾ ਬੋਲਬਾਲਾ ਹੈ, ਉਹ ਵੀ ਕਿਤੇ ਨਾ ਕਿਤੇ ਆਪਣਾ ਪੂਰਾ ਜ਼ੋਰ ਦਿਖਾ ਰਿਹਾ ਹੈ। ਤਾਜ਼ਾ ਮਾਮਲਾ ਅੰਮ੍ਰਿਤਸਰ ਦੇ ਹਲਕਾ ਅਟਾਰੀ ਦੇ ਪਿੰਡ ਰੱਖ ਚੀਤੇ ਵਿੱਚ ਸਾਹਮਣੇ ਆਇਆ ਹੈ, ਜਿੱਥੇ ਕਿ ਪਿੰਡ ਦੇ ਸਰਪੰਚ ਵੱਲੋਂ ਆਪਣੇ ਹੀ ਪਿੰਡ ਦੇ ਛੱਪੜ ਦੀ ਮਿੱਟੀ ਪੁੱਟ ਕੇ ਉਸ ਨੂੰ ਖੁਰਦ-ਬੁਰਦ ਕਰ ਦਿੱਤਾ ਹੈ, ਜਿਸ ਦੇ ਉੱਪਰ ਪਿੰਡ ਦੇ ਲੋਕਾਂ ਵੱਲੋਂ ਸਖਤ ਇਤਰਾਜ਼ ਜਤਾਇਆ ਗਿਆ ਹੈ ਕਿ ਇਸ ਪਿੰਡ ਦੇ ਛੱਪੜ ਦੀ ਮਿੱਟੀ ਦੇ ਪੈਸੇ ਕਿੱਥੇ ਗਏ ਔਰ ਕਿਹੜੇ ਖਜ਼ਾਨੇ ਵਿੱਚ ਉਸ ਨੂੰ ਜਮ੍ਹਾਂ ਕਰਵਾਇਆ ਹੈ। ਇਸ ਬਾਰੇ ਪਿੰਡ ਦੇ ਲੋਕਾਂ ਨੇ ਲਿਖਤੀ ਸ਼ਿਕਾਇਤ ਅੰਮ੍ਰਿਤਸਰ ਦੇ ਡਿਪਟੀ ਕਮਿਸ਼ਨਰ ਸਾਕਸ਼ੀ ਸਾਹਨੀ ਹੋਣਾਂ ਨੂੰ ਦਿੱਤੀ ਹੈ ਔਰ ਅੰਮ੍ਰਿਤਸਰ ਦੇ ਡਿਪਟੀ ਕਮਿਸ਼ਨਰ ਸ਼੍ਰੀਮਤੀ ਸਾਕਸ਼ੀ ਸਾਹਨੀ ਹੋਣਾਂ ਦਾ ਕਹਿਣਾ ਹੈ ਕਿ ਇਸ ਦੀ ਸਰਬਪੱਖੀ ਜਾਂਚ ਕਰਵਾਈ ਜਾਵੇਗੀ। ਇਸ ਬਾਰੇ ਪ੍ਰਸ਼ਾਸਨ ਦਾ ਕੀ ਕਹਿਣਾ, ਪਿੰਡ ਦੇ ਲੋਕਾਂ ਦਾ ਕੀ ਕਹਿਣਾ, ਦਿਖਾਉਂਦੇ ਹਾਂ ਤੁਹਾਨੂੰ ਇੱਕ ਰਿਪੋਰਟ।
ਉਹਨਾਂ ਨੇ ਛੱਪੜ ਦਾ ਅ, ਉਹਨਾਂ ਨੇ ਕਿਹਾ ਹੈਗਾ ਕਿ ਉਹਦੇ ਵਿੱਚ ਕਾਫੀ ਮਿੱਟੀ ਜਿਹੜੀ ਹੈਗੀ ਹੈ ਕੱਢੀ ਗਈ ਸੀਗੀ ਕਿਸੇ ਵਿਅਕਤੀ ਵੱਲੋਂ, ਤੇ ਅ, ਜਿਹੜੀ ਕੰਪਲੇਂਟ ਹੈਗੀ ਹੈ ਉਹਨਾਂ ਨੂੰ ਅਸੀਂ ਐਸਐਸਪੀ ਅੰਮ੍ਰਿਤਸਰ ਪਲੱਸ ਆਪਣੇ ਐਕਸੀਐਨ ਮਾਈਨਿੰਗ ਅਤੇ ਬੀਡੀਪੀਓ ਨੂੰ ਮਾਰਕ ਕੀਤੀ ਹੈਗੀ ਹੈ, ਬੀਡੀਪੀਓ ਵੇਰਕਾ ਨੂੰ, ਕਿ ਉਹ ਜਲਦ ਤੋਂ ਜਲਦ ਜੋ ਵੀ ਐਕਸ਼ਨੇਬਲ ਹੈ ਉਹਦੇ ਵਿੱਚ ਪੂਰਾ ਪਤਾ ਕਰਕੇ ਫੈਕਟਸ ਦਾ ਉਹ ਦੱਸਣ ਸਾਨੂੰ।
ਇਹ ਛੱਪੜ ਨੂੰ ਖਦਾਉਣ ਦਾ। ਇਹ ਮਿੱਟੀ ਖਦਾ ਕੇ ਸਰਪੰਚ ਨੇ ਦਾ ਲਾਗੇ ਪਲਾਟ ਆ, ਇਹਦੇ ਵਿੱਚ ਇਹ ਮਿੱਟੀ ਸੁੱਟੀ। ਮੰਨਣ ਯੋਗ ਗੱਲ ਦੱਸਣ ਯੋਗ ਆ, ਜਿਹੜਾ ਪਲਾਟ ਆ ਇਹਦਾ ਸ਼ਮਸ਼ੇਰ ਸਿੰਘ ਆ, ਉਹਦੇ ਚਾਚੇ ਦਾ ਪਲਾਟ ਆ। ਠੀਕ ਹੈ, ਸ਼ਮਸ਼ੇਰ ਸਿੰਘ ਜਿਹੜਾ ਕੁਲਜੀਤ ਕੌਰ ਜਿਹੜੀ ਸਰਪੰਚ ਆ ਉਹਦੇ ਘਰ ਵਾਲਾ ਵਾ। ਅਸੀਂ ਫਿਰ ਇਹ ਜਿਹੜਾ ਵਾ ਬੀਡੀਓ ਨੂੰ ਦਰਖਾਸਤ ਦਿੱਤੀ ਇਹਦੀ ਵੀ ਇਹ ਕਿੱਦਾਂ ਹੋ ਸਕਦਾ, ਕਿਉਂਕਿ ਜਿੰਨਾ ਮਿੱਟੀ ਮੁੱਲ ਲਈ ਆ ਤੇ ਉਹਦੇ ਜਿਹੜੇ ਪੈਸੇ ਆ ਉਹ ਸਰਪੰਚ ਸਾਹਿਬ ਨੂੰ ਅਕਾਊਂਟ ਦੇ ਵਿੱਚ ਉੱਥੇ ਆਪਣੇ ਖਜ਼ਾਨੇ ਵਿੱਚ ਜਮ੍ਹਾਂ ਕਰਾਉਣੇ ਚਾਹੀਦੇ ਸੀ।
ਇਹ ਜਿਹੜੀ ਹੁਣ ਮਿੱਟੀ ਪਾਈ ਗਈ ਆ, ਇਹ ਡੇਢ ਸੌ ਤੋਂ ਦੋ ਸੌ ਟਰਾਲੀ ਦੇ ਤਕਰੀਬਨ, ਮਤਲਬ ਆਈਡੀਆ ਵਾ ਸਾਡਾ ਵੀ ਇਹ ਪਾਈ ਗਈ ਆ, ਕਿਉਂਕਿ ਮਿੱਟੀ ਦਾ ਵੇਰਵਾ ਆਪਾਂ ਦੋ ਹਜ਼ਾਰ ਰੁਪਏ ਦੀ ਇੱਕ ਟਰਾਲੀ ਵੀ ਲਾਈ ਜਾਈਏ, ਉਹਦਾ ਕੋਈ ਐਸਟੀਮੇਟ ਲਗਾਈਏ, ਇਹ ਤਕਰੀਬਨ ਕੋਈ ਤਿੰਨ ਤੋਂ ਚਾਰ ਲੱਖ ਰੁਪਏ ਦੀ ਮਿੱਟੀ ਬਣਦੀ ਆ। ਤਿੰਨ ਤੋਂ ਚਾਰ ਲੱਖ ਰੁਪਏ ਦੀ ਜਿਹੜੀ ਕਰਪਸ਼ਨ ਆ, ਉਹ ਕੇਵਲ ਤੇ ਕੇਵਲ ਇੱਕ ਛੱਪੜ ਦੇ ਵਿੱਚ ਖੁਦਾਈ ਕਰਨ ਵੇਲੇ ਹੀ ਹੋ ਗਈ ਆ।
ਅੰਮ੍ਰਿਤਸਰ ਦੇ ਹਲਕਾ ਅਟਾਰੀ ਦੇ ਪਿੰਡ ਰੱਖ ਚੀਤੇ ਵਿੱਚ ਪਿੰਡ ਵਾਸੀਆਂ ਨੇ ਪਿੰਡ ਦੀ ਪੰਚਾਇਤ ਉੱਪਰ ਪਿੰਡ ਦੇ ਹੀ ਛੱਪੜ ਵਿੱਚੋਂ ਬਿਨਾਂ ਕਿਸੇ ਪ੍ਰਵਾਨਗੀ ਤੋਂ ਮਿੱਟੀ ਪੁੱਟ ਕੇ ਵੇਚਣ ਦਾ ਦੋਸ਼ ਲਗਾਇਆ ਹੈ। ਜੀ ਹਾਂ, ਇਸ ਮੌਕੇ ਪਿੰਡ ਦੇ ਲੋਕਾਂ ਨੇ ਦੱਸਿਆ ਕਿ ਪਿੰਡ ਦੇ ਸਰਪੰਚ ਅਤੇ ਪੰਚਾਇਤ ਵੱਲੋਂ ਬਿਨਾਂ ਕਿਸੇ ਵਿਭਾਗ ਪ੍ਰਵਾਨਗੀ ਤੋਂ ਪਿੰਡ ਦੇ ਛੱਪੜ ਵਿੱਚੋਂ ਜੇਸੀਬੀ ਨਾਲ ਮਿੱਟੀ ਪੁੱਟੀ ਅਤੇ ਫਿਰ ਨਾਲ ਹੀ ਇੱਕ ਪਲਾਟ ਵਿੱਚ ਸੁੱਟ ਕੇ ਜੇਸੀਬੀ ਨਾਲ ਪੱਧਰੀ ਕੀਤੀ ਗਈ ਹੈ। ਇਹ ਮਿੱਟੀ ਤਿੰਨ ਫੁੱਟ ਦੀ ਭਰਤੀ ਦਰਸਾ ਰਹੀ ਹੈ, ਜੋ ਕਿ ਨਾਲ ਲੱਗਦੇ ਪਲਾਟ ਵਿੱਚ ਪਾਈ ਗਈ ਹੈ।
ਇਸ ਮੌਕੇ ਪਿੰਡ ਦੇ ਲੋਕਾਂ ਨੇ ਰੋਸ ਜਤਾਇਆ ਅਤੇ ਕਿਹਾ ਕਿ ਇਸ ਵਿੱਚ ਸਰਕਾਰੀ ਅਧਿਕਾਰੀ ਵੀ ਭ੍ਰਿਸ਼ਟਾਚਾਰੀ ਨੂੰ ਬੜ੍ਹਾਵਾ ਦੇ ਰਹੇ ਨੇ ਅਤੇ ਕੁਝ ਬੀਡੀਪੀਓ ਬਲਾਕ ਵੇਰਕਾ ਦਫ਼ਤਰ ਦੇ ਕਰਮਚਾਰੀ ਵੀ ਸਰਪੰਚ ਦੇ ਨਾਲ ਰਲ ਕੇ ਇਸ ਭ੍ਰਿਸ਼ਟਾਚਾਰੀ ਵਿੱਚ ਸ਼ਾਮਿਲ ਹਨ। ਉਹਨਾਂ ਨੇ ਕਿਹਾ ਕਿ ਇਸ ਦੀ ਸ਼ਿਕਾਇਤ ਪੰਚਾਇਤ ਸਕੱਤਰ, ਬੀਡੀਪੀਓ ਅਤੇ ਹੋਰ ਵਿਭਾਗਾਂ ਨੂੰ ਕਰ ਦਿੱਤੀ ਗਈ ਹੈ। ਉਹਨਾਂ ਨੇ ਸਰਪੰਚ ਅਤੇ ਪੰਚਾਇਤ ਮੈਂਬਰਾਂ ਤੇ ਪੰਚਾਇਤੀ ਜ਼ਮੀਨ ਵਿੱਚੋਂ ਨਿਕਲੀ ਮਿੱਟੀ ਅਤੇ ਉਸ ਤੋਂ ਬਾਅਦ ਉਸ ਨੂੰ ਵੇਚਣ ਅਤੇ ਮਿੱਟੀ ਦੇ ਪੈਸਿਆਂ ਦੀ ਦੁਰਵਰਤੋਂ ਅਤੇ ਹਿਸਾਬ ਨਾ ਦੇਣ ਦਾ ਕੇਸ ਦਰਜ ਕਰਨ ਦੀ ਮੰਗ ਕੀਤੀ ਹੈ। ਉਹਨਾਂ ਨੇ ਚੇਤਾਵਨੀ ਦਿੰਦਿਆਂ ਹੋਇਆਂ ਕਿਹਾ ਕਿ ਜੇ ਇਸ ਮਾਮਲੇ ਵਿੱਚ ਪੰਚਾਇਤ ਤੇ ਕੋਈ ਕਾਰਵਾਈ ਨਾ ਕੀਤੀ ਗਈ ਤਾਂ ਉਹ ਪਿੰਡ ਵਾਸੀਆਂ ਦੇ ਸਹਿਯੋਗ ਨਾਲ ਆਪਣੀ ਆਵਾਜ਼ ਬੁਲੰਦ ਕਰਨਗੇ ਅਤੇ ਪਿੰਡ ਵਿੱਚ ਚੱਲ ਰਹੀ ਸਰਪੰਚ ਵੱਲੋਂ ਭ੍ਰਿਸ਼ਟਾਚਾਰੀ ਦਾ ਪਰਦਾ ਫਾਸ਼ ਕਰਨਗੇ।
ਇਹ ਮਿੱਟੀ ਇੱਥੇ ਪਾਈ ਗਈ ਆ। ਇਹ ਮਿੱਟੀ ਕਿਸੇ ਦੀ ਜਿਹੜੀ ਆ ਜੱਦੀ ਪ੍ਰਾਪਰਟੀ ਨਹੀਂ ਆ, ਇਹ ਪਿੰਡ ਦੀ ਪ੍ਰਾਪਰਟੀ ਆ। ਪਿੰਡ ਦੇ ਲੋਕਾਂ ਦਾ ਅਧਿਕਾਰ ਆ ਇਹਦੇ ਉੱਤੇ। ਸੋ ਪਿੰਡ ਦੇ ਲੋਕਾਂ ਦੇ ਜਿਹੜੇ ਅਧਿਕਾਰ ਆ ਉਹ ਲੋਕਾਂ ਤੋਂ ਖੋਹੇ ਗਏ ਆ ਤੇ ਕਾਨੂੰਨ ਦੀ ਜਿਹੜੀ ਉਲੰਘਣਾ ਹੋਈ ਆ, ਕਾਨੂੰਨ ਦੀ ਕਾਨੂੰਨ ਨੂੰ ਸਿੱਕੇ ਟੰਗ ਕੇ ਇਹ ਮਿੱਟੀ ਪਾਈ ਗਈ ਆ। ਸੋ ਆਪਣੀ ਇਹੀ ਬੇਨਤੀ ਆ ਸਾਰਿਆਂ ਦੇ ਅੱਗੇ ਕਿ ਸਾਡੇ ਪਿੰਡ ਵਿੱਚ ਜਿਹੜੀ ਇਹ ਕਰਪਸ਼ਨ ਚੱਲਣ ਦੀ ਆ, ਇਹਦਾ ਹੱਲ ਕੀਤਾ ਜਾਵੇ ਤੇ ਲੋਕਾਂ ਨੂੰ ਇਨਸਾਫ ਦਿਵਾਇਆ ਜਾਵੇ।
ਇਹ ਜੀ ਪਿੰਡ ਰੱਖ ਚੀਤਾ ਵਾ ਤੇ ਅਟਾਰੀ ਹਲਕਾ ਵਾ, ਬਲਾਕ ਵੇਰਕਾ, ਜ਼ਿਲ੍ਹਾ ਅੰਮ੍ਰਿਤਸਰ। ਇਹ ਸਾਡੇ ਪਿੰਡ ਤੋਂ ਜਨਵਰੀ ਤੋਂ ਜਿਹੜਾ ਕੰਮ ਸਟਾਰਟ ਹੋਇਆ ਮਿੱਟੀ ਨੂੰ ਇਹਨੂੰ ਛੱਪੜ ਨੂੰ ਖਦਾਉਣ ਦਾ।
ਹੂੰ
ਇਹ ਮਿੱਟੀ ਖਦਾ ਕੇ ਸਰਪੰਚ ਨੇ ਦਾ ਲਾਗੇ ਪਲਾਟ ਆ, ਇਹਦੇ ਵਿੱਚ ਇਹ ਮਿੱਟੀ ਸੁੱਟੀ ਸੀ।
ਹੂੰ
ਇਹ ਜਨਵਰੀ ਤੇ ਜਿਹੜਾ ਮੈਂ ਕੰਮ ਸਟਾਰਟ ਹੋਇਆ, ਇਹ ਘੱਟੋ ਘੱਟ ਦੋ ਜੇਸੀਬੀ ਮਸ਼ੀਨਾਂ ਲੱਗੀਆਂ ਰਹੀਆਂ ਮਿੱਟੀ ਪੁੱਟ ਕੇ ਸੁੱਟਣ ਵਾਸਤੇ।
ਹੂੰ
ਇਹਨਾਂ ਮਿੱਟੀ ਦੇ ਸੁੱਟ ਕੇ ਅਸੀਂ ਸੋਚਦੇ ਰਹੇ ਵੀ ਚਲੋ ਇਹ ਚੁੱਕ ਲੈਣਗੇ ਮਿੱਟੀ, ਪਰ ਬਾਈ ਪਿਛਲੀ ਬਾਈ ਮਈ ਜਿਹੜੀ ਲੰਘ ਕੇ ਗਈ, ਉਹ ਜਦੋਂ ਇਹਨਾਂ ਜੇਸੀਬੀ ਜਾ ਕੇ ਮਿੱਟੀ ਆ ਪੱਧਰੀ ਕਰ ਲਈ। ਜਦੋਂ ਉਹਨੂੰ ਕਾਰਨ ਪੁੱਛਿਆ ਏ ਵੀ ਤੁਸੀਂ ਮਿੱਟੀ ਪੱਧਰੀ ਕਰ ਰਹੇ, ਮਿੱਟੀ ਤੇ ਪਈ ਆ, ਉਹ ਜਿਨ੍ਹਾਂ ਨੇ ਮਿੱਟੀ ਪਾਈ ਹੈ ਪਲਾਟ ਵਾਲੇ ਕਹਿੰਦੇ ਮਾਲਕ ਇਹ ਜਿਹੜਾ ਵਾ ਮੈਂ ਤੁਹਾਨੂੰ ਇੱਥੇ ਵਰਣਨਯੋਗ ਗੱਲ ਦੱਸਣਯੋਗ ਆ, ਜਿਹੜਾ ਪਲਾਟ ਆ ਇਹਦਾ ਸ਼ਮਸ਼ੇਰ ਸਿੰਘ ਆ, ਉਹਦੇ ਚਾਚੇ ਦਾ ਪਲਾਟ ਆ। ਠੀਕ ਹੈ, ਸ਼ਮਸ਼ੇਰ ਸਿੰਘ ਜਿਹੜਾ ਕੁਲਜੀਤ ਕੌਰ ਜਿਹੜੀ ਸਰਪੰਚ ਆ ਉਹਦੇ ਘਰ ਵਾਲਾ ਵਾ। ਉਹਨੂੰ ਜਦੋਂ ਪੁੱਛਿਆ ਜਿਹੜੇ ਇਹਦਾ ਕਿ ਜਿਹੜੇ ਮਿੱਟੀ ਦੇ ਮਾਲਕ ਇਹਦੇ ਪਲਾਟ ਦੇ, ਉਹ ਕਹਿੰਦੇ ਵੀ ਅਸੀਂ ਇਹ ਮਿੱਟੀ ਮੁੱਲ ਲਈ ਆ। ਠੀਕ ਹੈ ਜੀ, ਅਸੀਂ ਫਿਰ ਇਹ ਜਿਹੜਾ ਵਾ ਵੀਡੀਓ ਨੂੰ ਦਰਖਾਸਤ ਦਿੱਤੀ ਇਹਦੀ ਵੀ ਇਹ ਕਿੱਦਾਂ ਹੋ ਸਕਦਾ, ਕਿਉਂਕਿ ਜਿੰਨਾ ਮਿੱਟੀ ਮੁੱਲ ਲਈ ਆ ਤੇ ਉਹਦੇ ਜਿਹੜੇ ਪੈਸੇ ਆ ਉਹ ਸਰਪੰਚ ਸਾਹਿਬ ਨੂੰ ਅਕਾਊਂਟ ਦੇ ਵਿੱਚ ਉੱਥੇ ਆਪਣੇ ਖਜ਼ਾਨੇ ਵਿੱਚ ਜਮ੍ਹਾਂ ਕਰਾਉਣੇ ਚਾਹੀਦੇ ਸੀ।
ਹੂੰ
ਇਸ ਕਰਕੇ ਇਹਨਾਂ ਨੇ ਆਪਣੇ ਅਹੁਦੇ ਦੀ ਦੁਰਵਰਤੋਂ ਕਰਕੇ ਇਹ ਪਿੰਡ ਨਾਲ ਧੋਖਾ ਕਮਾਇਆ। ਇਹਨਾਂ ਦੀ ਜਿਹੜੀ ਕਾਨੂੰਨੀ ਕਾਰਵਾਈ ਅਸੀਂ ਬੀਡੀਓ ਸਾਹਿਬ ਨੂੰ ਲਿਖ ਕੇ ਦਿੱਤਾ, ਇਹਨਾਂ ਦੀ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ। ਆਪਣੇ ਅਹੁਦੇ ਦੀ ਜਿਹੜੀ ਇਹਨਾਂ ਦੁਰਵਰਤੋਂ ਕੀਤੀ ਆ ਇਹ ਮਿੱਟੀ ਵੇਚ ਕੇ, ਬਾਕੀ ਤੁਸੀਂ ਸਾਰੇ ਪਿੰਡ ਦੇ ਸਾਹਮਣੇ ਇਹਨਾਂ ਨੇ ਮਿੱਟੀ ਜਿਹੜੇ ਆ ਦੋ ਜੀ ਸੁੱਟੀਆਂ ਮਸ਼ੀਨਾਂ ਲਾ ਕੇ, ਬਾਕੀ ਤੁਸੀਂ ਪਿੰਡ ਦਾ ਸਾਰੇ ਪਤਾ ਕਰ ਸਕਦੇ ਜੇ।
ਹੂੰ ਹੂੰ ਇਹ ਕਿਹੜੀ ਪਾਰਟੀ ਨਾਲ ਸੰਬੰਧਿਤ ਹੈ ਸਰਪੰਚ?
ਇਹ ਜੀ ਆਮ ਆਦਮੀ ਪਾਰਟੀ ਨਾਲ ਸੰਬੰਧਿਤ ਹੈ ਜੀ, ਕੁਲਜੀਤ ਕੌਰ ਇੱਥੋਂ ਸਰਪੰਚ, ਲੇਡੀ ਸਰਪੰਚ ਆ।
ਹੂੰ ਹੂੰ ਤੇ ਜਦੋਂ ਇਹ ਵਿਕਾਸ ਪਹਿਲਾਂ ਤੁਹਾਡੇ ਛੱਪੜ ਦਾ ਪਿੰਡ ਦਾ ਹੋਇਆ ਸੀਗਾ, ਉਦੋਂ ਕਿਹੜੀ ਅਹ, ਸਰਕਾਰ ਸੀ ਔਰ ਕਿੰਨੀ ਦੇਰ ਹੋ ਗਈ ਇਸ ਪਿੰਡ ਦੇ ਵਿਕਾਸ ਹੋਏ ਨੂੰ?
ਇਹ ਜੀ ਪਹਿਲਾ ਹੀ ਵਾ ਇਹੋ ਕੰਮ ਚੱਲਣ ਡਿਆ ਸਾਡੇ, ਜਦੋਂ ਮੈਂ ਮਤਲਬ ਆਇਆ ਵਾ ਆ ਛੱਪੜ ਦਾ ਕੰਮ ਚੱਲਣ ਡਿਆ, ਪਿੰਡ ਵਿੱਚ ਇੱਕ ਇੱਟ ਵੀ ਨਹੀਂ ਲੱਗੀ ਅਜੇ।
ਹੂੰ
ਠੀਕ ਹੈ ਜੀ, ਆ ਸਾਰੇ ਪਿੰਡ ਦੇ ਖੜੇ ਆ, ਤੁਸੀਂ ਇਹਨਾਂ ਨੂੰ ਪੁੱਛ ਸਕਦੇ ਕਿਸੇ ਨੂੰ।
ਇਹਨਾਂ ਨੇ ਸਿਰਫ ਇਹੀ ਕੰਮ ਕੀਤਾ ਵਾ ਪਹਿਲਾਂ ਹੀ, ਤੇ ਪਹਿਲੇ ਚ ਕਰਪਸ਼ਨ ਵੇਖ ਲਓ ਹੋਈ ਏਡੀ ਤਗੜੀ, ਲੱਖਾਂ ਦੀ ਆ। ਮੇਰੇ ਹਿਸਾਬ ਨਾਲ ਡੇਢ ਸੌ ਟਰਾਲੀ ਮਿੱਟੀ ਦੀ ਹੋਣੀ, ਕਿੰਨਾ ਵੇਖ ਲਓ ਪਰਲੇ ਬੰਨੇ ਡੰਗਾਈ ਆ, ਆ ਪੂਰਾ ਪਲਾਟ ਸੀਗਾ। ਹੋਰ ਸਾਡੀ ਇਹਦੇ ਨਾਲ ਕੋਈ ਨਿੱਜੀ ਰੰਜਿਸ਼ ਨਹੀਂ ਗੀ। ਅਸੀਂ ਚਾਹੁੰਦੇ ਪਿੰਡ ਦੀ ਡਿਵੈਲਪਮੈਂਟ ਚਾਹੁੰਦੇ ਹਾਂ। ਸਾਡਾ ਕਰਪਸ਼ਨ ਦਾ ਵਾ ਪੈਸਾ, ਇਹਦੇ ਵੱਲ ਅਸੀਂ ਕਹਿੰਦੇ ਵੀ ਇਹਦੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ।
ਜੀ, ਮੇਰਾ ਨਾਮ ਸੁਖਰਾਜ ਸਿੰਘ ਆ ਤੇ ਕਹਿਣਾ ਮੈਂ ਇਹ ਚਾਹੁੰਦਾ ਕਿ ਸਾਡੇ ਪਿੰਡ ਵਿੱਚ ਬਹੁਤ ਵੱਡੇ ਲੈਵਲ ਤੇ ਜਿਹੜੀ ਆ ਕਰਪਸ਼ਨ ਹੁੰਦੀ ਆ।
ਉਹ ਕੀ ਕਹਿਣਾ ਚਾਹੋਗੇ?
ਜਿਵੇਂ ਕਿ ਆਪਾਂ ਸੁਣਦੇ ਹਾਂ ਕਿ ਰੇਤ ਮਾਫੀਆ ਜੋ ਕੁਝ ਕਰਦਾ ਵਾ ਪੰਜਾਬ ਦੇ ਵਿੱਚ, ਉਵੇਂ ਹੀ ਜਿਹੜਾ ਵਾ ਸਾਡੇ ਪਿੰਡ ਵਿੱਚ ਵੀ ਮਿੱਟੀ ਦਾ ਮਾਫੀਆ ਚੱਲ ਰਿਹਾ ਵਾ। ਛੱਪੜ ਦੀ ਖੁਦਾਈ ਕਰਕੇ ਬੜੇ ਗਲਤ ਤਰੀਕੇ ਦੇ ਨਾਲ ਤੇ ਜਿਹੜੀ ਮਿੱਟੀ ਆ ਉਹ ਪ੍ਰਾਈਵੇਟ ਪ੍ਰਾਪਰਟੀ ਦੇ ਵਿੱਚ ਪਾਈ ਗਈ ਆ। ਜਿਹੜੀ ਇਹ ਪ੍ਰਾਈਵੇਟ ਪ੍ਰਾਪਰਟੀ ਆ, ਇਹ ਕਿਸੇ ਦੀ ਨਿੱਜੀ ਆ ਤੇ ਲਾਅ ਇਹ ਕਹਿੰਦਾ ਵਾ, ਕਾਨੂੰਨ ਇਹ ਕਹਿੰਦਾ ਵਾ ਕਿ ਜਿਹੜੀ ਛੱਪੜ ਦੀ ਜਿਹੜੀ ਮਿੱਟੀ ਆ, ਇਹ ਜਾਂ ਤਾਂ ਪਿੰਡ ਵਾਲਿਆਂ ਦੀ ਆ ਤੇ ਜਾਂ ਇਹ ਗਵਰਨਮੈਂਟ ਪ੍ਰਾਪਰਟੀ ਆ। ਇਹ ਕੋਈ ਨਿੱਜੀ ਆਪਣੇ ਜਿਹੜਾ ਵਾ ਵੀ ਉਹ ਨਹੀਂ ਇਹਨੂੰ ਵਰਤ ਸਕਦਾ, ਆਪਣੀ ਨਿੱਜੀ ਪ੍ਰਾਪਰਟੀ ਵਿੱਚ ਨਹੀਂ ਪਵਾ ਸਕਦਾ। ਇਹ ਜਿਹੜੀ ਹੁਣ ਮਿੱਟੀ ਪਾਈ ਗਈ ਆ, ਇਹ ਡੇਢ ਸੌ ਤੋਂ ਦੋ ਸੌ ਟਰਾਲੀ ਦੇ ਤਕਰੀਬਨ, ਮਤਲਬ ਆਈਡੀਆ ਵਾ ਸਾਡਾ ਵੀ ਇਹ ਪਾਈ ਗਈ ਆ, ਕਿਉਂਕਿ ਬਹੁਤ ਜ਼ਿਆਦਾ ਜਿਹੜੀ ਸੀਗੀ ਇਹ ਡਾਊਨ ਸੀਗੀ ਇਹ ਜਗ੍ਹਾ। ਇਹ ਹੁਣ ਜੇ ਮਿੱਟੀ ਦਾ ਵੇਰਵਾ ਆਪਾਂ ਦੋ ਹਜ਼ਾਰ ਰੁਪਏ ਦੀ ਇੱਕ ਟਰਾਲੀ ਵੀ ਲਾਈ ਜਾਈਏ, ਉਹਦਾ ਕੋਈ ਐਸਟੀਮੇਟ ਲਗਾਈਏ, ਇਹ ਤਕਰੀਬਨ ਕੋਈ ਤਿੰਨ ਤੋਂ ਚਾਰ ਲੱਖ ਰੁਪਏ ਦੀ ਮਿੱਟੀ ਬਣਦੀ ਆ। ਤਿੰਨ ਤੋਂ ਚਾਰ ਲੱਖ ਰੁਪਏ ਦੀ ਜਿਹੜੀ ਕਰਪਸ਼ਨ ਆ, ਉਹ ਕੇਵਲ ਤੇ ਕੇਵਲ ਇੱਕ ਛੱਪੜ ਦੇ ਵਿੱਚ ਖੁਦਾਈ ਕਰਨ ਵੇਲੇ ਹੀ ਹੋ ਗਈ ਆ। ਇਸ ਤੋਂ ਇਹ ਅੰਦਾਜ਼ਾ ਲਗਾਇਆ ਜਾ ਸਕਦਾ ਵਾ ਵੀ ਜਿਹੜਾ ਬਾਕੀ ਦਾ ਜਿਹੜਾ ਜਿੰਨਾ ਵੀ ਕੰਮ ਕਰਨਾ ਪਿੰਡ ਦੇ ਵਿੱਚ, ਉਦੋਂ ਫਿਰ ਕਿੱਡੇ ਵੱਡੇ ਲੈਵਲ ਤੇ ਕਰਪਸ਼ਨ ਹੋਊਗੀ। ਫਿਰ ਇਹਦੇ ਵਿੱਚ ਕੱਲਾ ਪਿੰਡ ਦਾ ਜਿਹੜਾ ਹੁਣ ਇਸ ਟਾਈਮ ਮੌਜੂਦਾ ਸਰਪੰਚ ਆ ਆਮ ਆਦਮੀ ਪਾਰਟੀ ਦਾ, ਉਹੀ ਇਨਵੋਲਵ ਨਹੀਂ ਆ, ਇਹਦੇ ਵਿੱਚ ਹੋਰ ਵੀ ਲੋਕ ਇਨਵੋਲਵ ਆ, ਜਿਵੇਂ ਕਿ ਕੁਝ ਬਲਾਕ ਦੇ ਲੋਕ ਵੀ ਆ, ਉਹ ਇੱਥੇ ਆਏ ਸੀਗੇ, ਉਹਨਾਂ ਦਾ ਸਟਾਫ ਇੱਥੇ ਆਇਆ ਸੀਗਾ, ਉਹ ਜਸਟ ਇੱਕ ਫਾਰਮੈਲਿਟੀ ਕਰਕੇ ਤੇ ਉਹ ਇੱਥੋਂ ਚਲਾ ਗਿਆ। ਤੇ ਅਸੀਂ ਬਕਾਇਦਾ ਲਿਖਤੀ ਰੂਪ ਦੇ ਵਿੱਚ ਉੱਥੇ ਦਰਖਾਸਤ ਦਿੱਤੀ ਇਹਨਾਂ ਦੇ ਉੱਤੇ ਕਿ ਪਿੰਡ ਦੇ ਲੋਕਾਂ ਨੂੰ ਜਿਹੜੀ ਤੁਸੀਂ ਮਿੱਟੀ ਦੀ ਕਰਪਸ਼ਨ ਕੀਤੀ ਆ, ਇਹਦੇ ਬਾਰੇ ਜਿਹੜੀ ਆ ਪੂਰੀ ਜਾਣਕਾਰੀ ਦਿਓ, ਨੋਟਿਸ ਬੋਰਡ ਲਗਾਓ ਪੰਚਾਇਤ ਘਰ ਦੇ ਵਿੱਚ, ਗੁਰਦੁਆਰਾ ਸਾਹਿਬ ਦੇ ਵਿੱਚ ਅਨਾਉਂਸਮੈਂਟ ਕਰੋ, ਉੱਥੇ ਲੋਕਾਂ ਨੂੰ ਜਾਣਕਾਰੀ ਦਿਓ ਕਿ ਵੀ ਇਹ ਜਿਹੜੀ ਕਰਪਸ਼ਨ ਹੈ ਕਿਉਂ ਕੀਤੀ ਗਈ ਆ।
ਅਮ ਅੱਜ ਹੀ ਮਾਨਯੋਗ ਡੀਸੀ ਸਾਹਿਬ ਵੱਲੋਂ ਮੈਨੂੰ ਇੱਕ ਸ਼ਿਕਾਇਤ ਆਈ ਹੈ ਰਿਗਾਰਡਿੰਗ ਚੀਤਾ ਕਲਾਂ, ਉੱਥੋਂ ਦੇ ਛੱਪੜ ਦੀ ਕੋਈ ਅ, ਪੁਟਾਈ ਦੇ ਸੰਬੰਧ ਵਿੱਚ ਹੈ। ਸ਼ਿਕਾਇਤ ਮੇਰੇ ਵੱਲੋਂ ਹੁਣ ਐਕਸੀਅਨ ਪੰਚਾਇਤੀ ਰਾਜ ਤੇ ਐਕਸੀਅਨ ਮਾਈਨਿੰਗ, ਜਿਵੇਂ ਕਿ ਡੀਸੀ ਸਾਹਿਬ ਨੇ ਡਾਇਰੈਕਸ਼ਨ ਦਿੱਤੀ ਹੈ, ਅਸੀਂ ਤੱਥਾਂ ਦੀ ਪੜਤਾਲ ਲਈ ਉਹਨਾਂ ਨੂੰ ਭੇਜ ਰਹੇ ਹਾਂ। ਬਹੁਤੇ ਫੈਕਟਸ ਸਾਨੂੰ ਉਸ ਤੋਂ ਬਾਅਦ ਹੀ ਕਲੀਅਰ ਹੋਣਗੇ ਕਿ ਰੂਲਾਂ ਤੋਂ ਬਾਹਰ ਕਿੰਨਾ ਕੁ ਕੰਮ ਹੋਇਆ। ਜਦੋਂ ਇਹ ਰਿਪੋਰਟ ਆ ਜਾਊਗੀ, ਉਸ ਤੋਂ ਬਾਅਦ ਅਸੀਂ ਸਹੀ ਸਿਚੁਏਸ਼ਨ ਦਾ ਅ, ਅੰਦਾਜ਼ਾ ਲਾ ਸਕਦੇ ਹਾਂ।
ਸਰ, ਜਿਹੜੀ ਸ਼ਿਕਾਇਤ ਹੈ ਉਹਦੇ ਵਿੱਚ ਕੀ ਕੀ ਮੈਂਸ਼ਨ ਕੀਤਾ ਗਿਆ, ਉਹ ਕਿਸ ਚੀਜ਼ ਦੀ ਜਾਣਕਾਰੀ ਮੰਗੀ ਗਈ ਹੈ?
ਬੇਸਿਕਲੀ ਉਹਨਾਂ ਨੇ ਇਹੀ ਕਿਹਾ ਵੀ ਉਹਨਾਂ ਦੀ ਪੰਚਾਇਤ ਜਿਹੜਾ ਛੱਪੜ ਆ, ਉਹਦੀ ਅ, ਖੁਦਾਈ ਜ਼ਿਆਦਾ ਕਰ ਦਿੱਤੀ ਗਈ ਹੈ ਤੇ ਮਿੱਟੀ ਦੀ ਦੁਰਵਰਤੋਂ ਕੀਤੀ ਗਈ ਹੈ। ਸੋ ਇਹ ਸ਼ਿਕਾਇਤ ਨੂੰ ਤੱਥਾਂ ਦੇ ਆਧਾਰ ਤੇ ਵੈਰੀਫਾਈ ਕੀਤਾ ਜਾਊਗਾ। ਜਿਵੇਂ ਕਿ ਮੈਂ ਦੱਸਿਆ ਕਿ ਐਕਸੀਅਨ ਪੰਚਾਇਤੀ ਰਾਜ ਐਂਡ ਐਕਸੀਅਨ ਮਾਈਨਿੰਗ ਇਹ ਸਰਕਾਰ ਦੀਆਂ ਹਦਾਇਤਾਂ ਮੁਤਾਬਿਕ ਇਹਦੀ ਚੈਕਿੰਗ ਕਰਕੇ ਆਪਣੀ ਰਿਪੋਰਟ ਦੇਣਗੇ।
ਠੀਕ ਹੈ ਸਰ, ਓਕੇ, ਡਨ।
ਉਸ ਤੋਂ ਬਾਅਦ ਅਸੀਂ ਕਮੈਂਟ ਕਰ ਸਕਦੇ ਹਾਂ।
ਸਰ, ਜਿਹੜਾ ਜੰਮੂ ਕਟਰਾ ਹਾਈਵੇ ਜਿਹੜਾ ਇਹਨਾਂ ਦੀ ਜੀ- ਜ਼ਮੀਨ ਅਕਵਾਇਰ ਕੀਤੀ ਗਈ ਸੀ, ਉਹਦੀ ਕਿੰਨੀ ਰਕਮ ਇਹਨਾਂ ਨੂੰ ਪਿੰਡ ਵੱਲੋਂ ਦਿੱਤੀ ਗਈ ਹੈ? ਔਰ
ਮੈਨੂੰ ਐਗਜ਼ੈਕਟ ਨਹੀਂ ਪਤਾ ਅ, ਕਿਉਂਕਿ ਡਿਟੇਲਸ ਮੈਂ ਬੈਂਕ ਤੋਂ ਲੈ ਕੇ ਦੱਸ ਸਕਦਾ, ਪਰ ਮੇਰੇ ਧਿਆਨ 'ਚ ਆਇਆ ਕਿ ਤੇਤੀ ਕਰੋੜ ਸਮਥਿੰਗ ਰਕਮ ਹੈ।
ਹੂੰ ਤੇ ਸਰ, ਵਿਕਾਸ ਪੱਖੋਂ ਬੜਾ ਪਛੜਿਆ ਹੋਇਆ ਪਿੰਡ ਹੈ ਸਰ, ਵਿਕਾਸ ਨਹੀਂ ਹੋ ਰਿਹਾ ਪਿੰਡ ਦਾ, ਕੀ ਕਾਰਨ ਹੈ?
ਅ, ਇਹਦੇ ਬਾਰੇ ਮੈਨੂੰ ਇਹਨਾਂ ਵਿੱਚ ਇਹਨਾਂ ਨੇ ਲਿਖਿਆ ਨਹੀਂ ਕੁਛ, ਜਿਹੜੀ ਮੇਨ ਸ਼ਿਕਾਇਤ ਆ ਉਹ 'ਚ ਤੇ ਇਹੀ ਲਿਖਿਆ। ਬਾਕੀ ਵਿਕਾਸ ਸੰਬੰਧੀ ਬੀਡੀਪੀਓ ਵੇਰਕਾ, ਜਿਹੜੇ ਕਿ ਇਮੀਡੀਏਟ ਬੌਸ ਨੇ, ਉਹਨਾਂ ਕੋਲ ਅਸੀਂ ਰਿਪੋਰਟ ਲੈ ਕੇ ਕਮੈਂਟ ਕਰ ਸਕਦੇ ਹਾਂ। ਬਾਕੀ ਮੈਂ ਪੁੱਛ ਲਵਾਂਗਾ ਜੀ, ਜੇ ਮੈਨੂੰ ਕੋਈ ਜਿਹੜੀ ਇਹਨਾਂ ਦੀ ਐਪਲੀਕੇਸ਼ਨ ਉਹ 'ਚ ਕੋਈ ਸਪੈਸੀਫਿਕ ਗੱਲਾਂ ਵਿਕਾਸ ਸੰਬੰਧੀ ਮੈਂਸ਼ਨ ਨਹੀਂ ਕੀਤੀਆਂ ਗਈਆਂ।
ਸਰ, ਇਹਨਾਂ ਨੇ ਇਹ ਵੀ ਕਿਹਾ ਵੀ ਇਹਦੇ ਵਿੱਚ ਵੀਡੀਓ ਅਤੇ ਜਿਹੜੇ ਸੈਕਟਰੀ ਉਹ ਰਲੇ ਹੋਏ ਨੇ ਸਰਪੰਚ ਦੇ ਨਾਲ, ਜਿਸ ਕਰਕੇ ਵੱਡੀ ਧਾਂਦਲੀ ਕੀਤੀ ਜਾ ਰਹੀ ਹੈ ਪਿੰਡ ਦੇ ਰਾਸ਼ਨ।
ਵੇਖੋ, ਮੈਂ ਫੇਰ ਰਿਪੀਟ ਕਰੂੰਗਾ, ਐਕਸੀਅਨ ਪੰਚਾਇਤੀ ਰਾਜ, ਐਕਸੀਅਨ ਮਾਈਨਿੰਗ, ਉਹਨਾਂ ਦੀ ਰਿਪੋਰਟ ਤੋਂ ਬਿਨਾਂ ਅਸੀਂ ਕੋਈ ਕਮੈਂਟ ਨਹੀਂ ਕਰ ਸਕਦੇ। ਰਿਪੋਰਟ ਤੋਂ ਬਾਅਦ ਹੀ ਕੋਈ ਕਮੈਂਟ ਕੀਤਾ ਜਾ ਸਕਦਾ ਕਿਸੇ ਦੀ ਸ਼ਮੂਲੀਅਤ ਚੰਗੀ ਜਾਂ ਮਾੜੀ ਹੈ ਕਿ ਨਹੀਂ। ਠੀਕ ਹੈ ਜੀ।
ਅਗਰ ਸ਼ਮੂਲੀਅਤ ਪਾਈ ਜਾਂਦੀ ਹੈ ਤੇ ਸਰ?
ਫਿਰ ਜੋ ਡਿਪਾਰਟਮੈਂਟ ਦਾ ਪ੍ਰੋਸੀਜਰ ਹੈ, ਉਹਦੇ ਮੁਤਾਬਿਕ ਕੀਤਾ ਜਾਊਗਾ ਜੀ। ਅਗਲੀ ਕਾਰਵਾਈ ਇਹਦੀ ਰਿਪੋਰਟ ਬਣਾ ਕੇ ਮਾਨਯੋਗ ਡੀਸੀ ਸਾਹਿਬ ਨੂੰ ਦਿੱਤੀ ਜਾਊਗੀ।